ਅੱਛਾ, ਇਹਦੇ ਉੱਪਰੋਂ ਫਿਰ ਇਹ ਤੁਸੀਂ ਮਲਾਈ ਵੀ ਪਾ ਰਹੇ ਹੋ ਨਾ? ਇਹ ਲਓ ਜੀ, ਮਲਾਈ ਵੀ ਉੱਪਰ ਪੈ ਰਹੀ ਆ। ਦੇਖੋ, ਇਹ ਲਓ ਜੀ, ਇਹ ਚੈੱਕ ਕਰੋ।
ਬਿਲਕੁਲ ਜੀ।
ਮਲਾਈ ਵੀ ਉੱਪਰ ਪੈ ਰਹੀ ਹੈ।
ਮਲਾਈ ਪੂਰੀ ਪਾ ਕੇ ਦੇਈ ਦੀ ਆ ਜੀ।
ਇਹ ਕੀ ਪਾ ਰਹੇ ਹੋ?
ਇਹ ਜੀ ਬਦਾਮ ਹੁੰਦੇ ਆ ਜੀ, ਕਾਜੂ ਹੁੰਦਾ ਜੀ, ਗਿਰੀ ਬਰਾਦਾ ਹੁੰਦਾ ਜੀ।
ਅੱਛਾ, ਇਹਦਾ ਅੱਗੇ ਉਹ ਤੁਸੀਂ ਮਿਕਸਚਰ ਬਣਾਇਆ ਹੋਇਆ, ਉਹਨੂੰ ਪਾ ਰਹੇ ਹੋ ਤੁਸੀਂ?
ਹਾਂਜੀ, ਇਹ ਵੀ ਪਾ ਕੇ ਦੇਈਦਾ ਜੀ ਵੱਖਰੇ ਤੋਂ।
ਤੁਸੀਂ ਦੇਖ ਸਕਦੇ ਹੋ, ਇਹ ਲਓ, ਇਹਦੇ ਵਿੱਚ ਆਹ ਦੇਖੋ, ਇਹਦੇ ਵਿੱਚ ਡਰਾਈ ਫਰੂਟ ਜਿਹੜੇ ਆ ਨਾ, ਉਹ ਵੀ ਨਜ਼ਰ ਆ ਰਿਹਾ। ਦੇਖੋ ਤੁਸੀਂ, ਇਹ ਪੰਪਕਿਨ ਵੀ ਲੱਗ ਰਿਹਾ।
ਜੀ, ਇਹ 'ਚ ਦੋ ਤਰ੍ਹਾਂ ਦੇ ਮਗਜ ਪਾਏ ਜਾਂਦੇ ਆ ਜੀ।
ਅੱਛਾ ਜੀ।
ਸਨਫਲਾਵਰ ਹੁੰਦੇ ਆ ਜੀ, ਪੰਪਕਿਨ ਹੁੰਦੇ ਆ ਜੀ।
ਅੱਛਾ, ਤੇ ਇਹ ਕਾਜੂ ਲੱਗ ਰਿਹਾ ਮੈਨੂੰ।
ਇਹ ਜੀ ਹੈਗੇ ਫੂਲ ਮਖਾਣੇ ਜੀ।
ਅੱਛਾ, ਫੂਲ ਮਖਾਣੇ ਆ ਇਹਦੇ ਵਿੱਚ।
ਹਾਂਜੀ, ਬਦਾਮ ਹੁੰਦੇ ਆ ਜੀ ਇਹ 'ਚ।
ਤੇ ਤਿਲ ਵੀ ਨਜ਼ਰ ਆ ਰਿਹਾ ਮੈਨੂੰ ਕਿਤੇ।
ਹੁੰਦੇ ਆ ਜੀ।
ਤਿਲ ਵੀ ਨਜ਼ਰ ਆ
ਤਿੰਨੇ ਤਰ੍ਹਾਂ ਦੀ ਪ੍ਰਕਾਰ ਦੀ ਆਈਟਮ ਪੈਂਦੀ ਹੈ ਜੀ ਇਹਦੇ।
ਇਹ ਦੇ ਅਮਨ ਗਰਮ ਗਰਮ ਤੇ ਇਹਦੇ ਉੱਪਰ ਬਹੁਤ ਹੀ ਗਾੜ੍ਹੀ ਗਾੜ੍ਹੀ ਰਬੜੀ, ਔਰ ਵਿੰਟਰ ਦਾ ਟਾਈਮ ਹੋਵੇ, ਸਰਦੀਆਂ ਦਾ ਟਾਈਮ ਹੋਵੇ ਔਰ
ਦੋ ਵਾਰੀ ਦੇਖਿਆ, ਮੈਂ ਟਰਾਈ ਕਰਨਾ ਸੀਗਾ, ਮੈਂ ਕਿਹਾ ਅੱਜ ਕਰ ਹੀ ਲਈਏ।
ਅੱਜ ਟਰਾਈ ਕਰ ਰਹੇ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਦੁੱਧ ਆ ਭਾਈ, ਕੇਸਰ ਦਾ ਪੂਰਾ ਫਲੇਵਰ ਆ ਰਿਹਾ, ਸ਼ੱਕਰ ਦਾ ਫਲੇਵਰ ਆ ਰਿਹਾ, ਬਾਕੀ ਡਰਾਈ ਫਰੂਟ ਜਿਹੜਾ ਉੱਪਰੋਂ ਪਾਇਆ, ਬਹੁਤ ਜ਼ਿਆਦਾ ਸਵਾਦ ਲੱਗ ਰਿਹਾ ਭਾਜੀ।
ਜੀ ਹਾਂ, ਮੈਂ ਜਗਜੀਤ ਚਾਨਾ ਤੇ ਤੁਹਾਡਾ ਬੇਹੱਦ ਸਵਾਗਤ। 2026 ਦਸਤਕ ਦੇ ਚੁੱਕਾ ਹੈ ਔਰ 2026 ਦੇ ਵਿੱਚ ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਔਰ ਤੁਹਾਡਾ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ। ਫਗਵਾੜਾ, ਫਗਵਾੜੇ ਤੋਂ ਬਾਹਰ, ਆਊਟ ਆਫ ਕੰਟਰੀ ਸਾਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ। 2026 ਦੇ ਵਿੱਚ ਇੱਕ ਖਾਸ ਪ੍ਰੋਮਿਸ ਵੀ ਅਸੀਂ ਕੀਤਾ ਸੀ ਆਪਣੇ ਆਪ ਨਾਲ ਕਿ ਪੰਜ ਐਦਾਂ ਦੇ ਨੌਜਵਾਨ ਜਿਹੜੇ ਇੱਕ ਅਲੱਗ ਕੰਮ ਕਰਦੇ ਨੇ, ਜਿਹੜੇ ਮਿਹਨਤ ਕਰਦੇ ਨੇ, ਅੱਗੇ ਵਧਣਾ ਚਾਹੁੰਦੇ ਨੇ ਅਤੇ ਉਸ ਅੱਗੇ ਵਧਣ ਦੇ ਵਿੱਚ ਅਸੀਂ ਉਹਨੂੰ Support ਕਰਾਂਗੇ। ਤੇ ਅੱਜ ਇਸੇ ਸ਼੍ਰੇਣੀ ਦੇ ਵਿੱਚ ਸਾਡਾ ਇਹ ਪਹਿਲਾ ਐਪੀਸੋਡ ਹੈ ਜਿਸ ਵਿੱਚ ਅਸੀਂ ਇੱਕ ਅਜਿਹੇ ਨੌਜਵਾਨ ਨੂੰ ਦਿਖਾਵਾਂਗੇ ਜਿਸ ਨੇ ਬਿਲਕੁਲ ਅਲੱਗ ਹਟ ਕੇ ਕੰਮ ਕੀਤਾ, ਵੱਖਰਾ ਕੰਮ ਕੀਤਾ। ਤੇ ਖਾਸ ਗੱਲ ਇਹ ਹੈ ਕਿ ਉਸ ਦੇ ਅਲੱਗ-ਅਲੱਗ ਪ੍ਰੋਡਕਟਾਂ ਦੇ ਵਿੱਚ ਸ਼ੁੱਧਤਾ ਵੀ ਹੈ, ਉਸ ਵਿੱਚ ਜੋ ਹੈ ਉਹਦਾ ਖਾਸ ਤੌਰ ਤੇ ਜ਼ਾਇਕਾ ਵੀ ਹੈ ਔਰ ਵੱਡੀ ਗੱਲ ਇਹ ਹੈ ਵੀ ਅੱਗੇ ਵੀ ਵਧਣਾ ਚਾਹੁੰਦਾ ਹੈ। ਤਾਂ ਸਿੱਧਾ ਚੱਲਦੇ ਹਾਂ ਅਸੀਂ ਅੱਜ ਫਗਵਾੜਾ ਦੇ ਬਹੁਤ ਮਸ਼ਹੂਰ ਚਪਾਟੀ ਦੇ ਬਿਲਕੁਲ ਬਾਹਰ। ਪਹਿਲਾਂ ਆਹ ਲੋਕੇਸ਼ਨ ਦੇਖ ਲਓ, ਆਹ ਚਪਾਟੀ ਦਾ ਗੇਟ ਹੈ ਔਰ ਬਿਲਕੁਲ ਇੱਧਰਲੇ ਪਾਸੇ ਇੰਪਰੂਵਮੈਂਟ ਟਰਸਟ ਦਾ ਆਫਿਸ ਹੈ ਔਰ ਇੱਧਰ ਆਹ ਕਾਰਟ ਲੱਗੀ ਹੋਈ ਹੈ। ਦੋ ਤਿੰਨ ਦਿਨਾਂ ਤੋਂ ਮੈਂ ਇੱਥੇ ਗੁਜ਼ਰ ਰਿਹਾ ਸੀ ਤੇ ਇੱਕ ਅਲੱਗ ਜਿਹੀ ਚੀਜ਼ ਮੈਨੂੰ ਦਿਸੀ। ਕੇਸਰ ਬਦਾਮਾਂ ਵਾਲਾ ਦੁੱਧ ਆ ਇੱਥੇ, ਦੇਸੀ ਘਿਓ ਵਾਲੀ ਪਿੰਨੀ ਆ ਔਰ ਨਾਲ ਗਰਮ ਗਰਮ gulabjaman ਆ ਤੇ ਉਹਨਾਂ ਨੂੰ ਬਣਾਉਣ ਵਾਲੇ ਜਗਤਾਰ ਸਿੰਘ ਜੀ ਆ। ਸਿੱਧਾ ਉਹਨਾਂ ਨਾਲ ਮਿਲਦੇ ਆ ਨੌਜਵਾਨ ਨਾਲ, ਕਿਸ ਤਰ੍ਹਾਂ ਉਹਨਾਂ ਦੇ ਅੰਦਰ ਇਹ ਫੁਰਨਾ ਫੁਰਿਆ, ਕਿਸ ਤਰ੍ਹਾਂ ਉਹ ਆਏ ਔਰ ਕਿਸ ਤਰ੍ਹਾਂ ਉਹ ਅੱਗੇ ਵਧਣਗੇ। ਪਰ ਪਹਿਲਾਂ ਆਹ ਖਾਸ ਦ੍ਰਿਸ਼ ਦੇਖ ਲਓ। ਜੇਕਰ ਸਰਦੀਆਂ ਦੇ ਤੋਹਫਿਆਂ ਦੀ ਗੱਲ ਕੀਤੀ ਜਾਵੇ, ਸਰਦੀਆਂ ਦੇ ਬਹੁਤ ਹੀ ਬਿਹਤਰੀਨ ਤੋਹਫੇ, ਗਰਮਾ ਗਰਮ gulabjaman ਔਰ ਵੱਡੀ ਗੱਲ ਇਹ ਹੈ ਕਿ ਥੱਲੇ ਸੇਕ ਹੌਲੀ ਹੌਲੀ ਉਹਨੂੰ ਪੈ ਰਿਹਾ ਤੇ ਉਹਦੇ ਨਾਲ ਗੁਲਾਬ ਜਾਮਨਾਂ ਦੇ ਵਿੱਚ ਇੱਕ ਖਾਸ ਰੰਗ ਜਿਹੜਾ ਹੈ ਨਾ, ਉਹ ਵੀ ਆ ਰਿਹਾ। ਔਰ ਇੱਧਰਲੇ ਪਾਸੇ ਜਿਹੜਾ ਬੜਾ ਘੱਟ ਆ, ਕੇਸਰ ਦਾ ਜਿਹੜਾ ਦੁੱਧ, ਰੜਿਆ ਦੁੱਧ ਜਿਹੜਾ ਆ, ਇਹਦੇ ਵਿੱਚ ਆ। ਔਰ ਇੱਧਰਲੇ ਪਾਸੇ ਸਰਦੀਆਂ ਦੀ ਸੁਗਾਤ ਪਿੰਨੀ ਆ ਔਰ ਨਾਲ ਰਬੜੀ ਆ। ਸਿੱਧਾ ਜੁੜਦੇ ਆ, ਸਾਡੇ ਨਾਲ ਨੇ ਜਗਤਾਰ ਸਿੰਘ ਜੀ, ਜਿਨ੍ਹਾਂ ਨੇ ਇਸ ਕਾਰਟ ਨੂੰ ਲਾਇਆ। ਔਰ ਅੱਜ ਸਾਡੇ ਇਹ ਪਹਿਲਾ ਐਪੀਸੋਡ ਇਸ ਤਰ੍ਹਾਂ ਦਾ ਹੈ ਨੌਜਵਾਨਾਂ ਦਾ, ਜਿਨ੍ਹਾਂ ਨੂੰ ਅਸੀਂ ਅੱਗੇ ਵਧਾਉਣਾ ਚਾਹੁੰਦੇ ਹਾਂ। ਅੱਜ ਦੀ ਇਹ ਵੀਡੀਓ ਕੋਈ ਪ੍ਰਮੋਸ਼ਨ ਨਹੀਂ ਆ। ਅੱਜ ਦੀ ਵੀਡੀਓ ਅਸੀਂ ਚਾਹਾਂਗੇ ਕਿ ਜੇ ਤੁਹਾਨੂੰ ਚੰਗੀ ਲੱਗੇ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਦੂਜੇ ਨੌਜਵਾਨ ਜਿਹੜੇ ਨੇ ਉਹ ਵੀ ਇੱਥੋਂ ਪ੍ਰੇਰਨਾ ਲੈਣ। ਜਗਤਾਰ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ?
ਜਗਤਾਰ ਜੀ, ਕਿੰਨੀ ਦੇਰ ਤੋਂ ਇਹ ਲਾ ਰਹੇ ਹੋ ਤੁਸੀਂ ਕਾਰਟ?
ਇਹ ਜੀ ਜਿਹੜਾ ਕੇਸਰ ਤੋਂ ਲਾਣਾ ਸ਼ੁਰੂ ਕੀਤਾ ਜੀ ਅਸੀਂ, ਇਹ ਸਾਨੂੰ 2 ਕੁ ਮਹੀਨੇ ਹੋ ਗਏ ਜੀ ਇੱਥੇ।
2 ਮਹੀਨੇ ਹੋ ਗਏ?
ਹਾਂਜੀ, 2 ਮਹੀਨੇ ਹੋ ਗਏ ਜੀ ਇੱਥੇ ਲਾਉਂਦੇ ਨੂੰ। ਇਹ ਤੋਂ ਪਹਿਲਾਂ ਅਸੀਂ ਸਰਦਾਈ ਦਾ ਕੰਮ ਕਰਦੇ ਸੀਗੇ ਜੀ।
ਸਰਦਾਈ ਦਾ?
ਹਾਂਜੀ, ਗਰਮੀਆਂ ਵਾਸਤੇ ਜੀ।
ਗਰਮੀਆਂ ਵਾਸਤੇ।
ਹਾਂਜੀ।
ਜੀ।
ਇਹਨੂੰ ਜੀ ਹੁਣ ਸਾਨੂੰ ਜਿਹੜਾ ਪਿਆਰ ਮਿਲ ਰਿਹਾ, ਪਰ ਓਨਾ ਪਿਆਰ ਨਹੀਂ ਮਿਲ ਰਿਹਾ ਜਿੰਨਾ ਸਾਨੂੰ ਮਿਲਣਾ ਚਾਹੀਦਾ ਆ।
ਇੱਕ ਦੋਸਤੋ, ਮੈਂ ਜ਼ਰੂਰ ਕਹੂੰਗਾ ਬਈ ਲੋਕ ਧੜਾ ਧੜ ਬਾਹਰ ਨੌਜਵਾਨ ਜਾ ਰਹੇ ਆ, ਪਰ ਜੇ ਕੋਈ ਇੱਥੇ ਕੰਮ ਕਰਨਾ ਚਾਹੁੰਦਾ, ਫਗਵਾੜੇ ਵਾਲਿਓ, ਪਿਆਰ ਦਿਆ ਕਰੋ ਯਾਰ। ਇੱਕ ਵਧੀਆ ਨੌਜਵਾਨ ਇੱਕ ਸ਼ੁੱਧ ਚੀਜ਼ ਵੇਚਣਾ ਚਾਹੁੰਦਾ, ਉਹਨੂੰ ਆਪਾਂ ਇੰਨੇ ਸਾਥ ਦੇ ਦਈਏ ਵੀ ਆ ਕੇ ਉਹਨੂੰ ਹੱਲਾਸ਼ੇਰੀ ਦੇ ਦਈਏ। ਜੇ ਇੱਕ ਚੀਜ਼ ਨਹੀਂ ਖਰੀਦਣੀ, ਆ ਕੇ ਕਹੀਏ ਤਾਂ ਸਹੀ ਕਿ ਤੂੰ ਬਹੁਤ ਵਧੀਆ ਕੰਮ ਕਰ ਰਿਹਾ। ਔਰ ਇਸੇ ਲਈ ਖਾਸ ਸਾਡੇ ਰੁਕਣ ਦਾ ਵੀ ਮਕਸਦ ਇਹੀ ਸੀਗਾ। ਸਿੱਧਾ ਚੱਲਦੇ ਹਾਂ ਔਰ ਦੇਖਦੇ ਹਾਂ ਵੀ ਇਸ ਜੋ ਕੇਸਰ ਵਾਲਾ ਦੁੱਧ ਆ, ਕੀ ਕੀ ਆ। ਥੱਲੇ ਹੌਲੀ ਹੌਲੀ ਅੱਗ ਜਿਹੜੀ ਬਲ ਰਹੀ ਆ ਔਰ ਇੱਥੇ ਬਿਲਕੁਲ ਨਾਲ ਨਾਲ ਜਿਹੜਾ ਆ ਉਹ ਰਾੜਿਆ ਜਾ ਰਿਹਾ। ਔਰ ਜਿਹੜੇ ਖਾਣ ਪੀਣ ਦੇ ਸ਼ੌਕੀਨ ਆ ਨਾ, ਦੂਰੋਂ ਪਤਾ ਲੱਗ ਜਾਂਦਾ ਉਹਨਾਂ ਨੂੰ ਬਈ ਕਿੱਦਾਂ ਦਾ ਇਹ ਹੈ। ਜਗਤਾਰ ਜੀ, ਮੈਨੂੰ ਦੱਸੋ, ਇਹ ਕਿੰਨੇ ਕੁ ਕਿਲੋ ਤੁਸੀਂ ਦੁੱਧ ਰੋਜ਼ ਕਰਦੇ ਹੋ?
ਇਹ ਸਾਡਾ ਜੀ ਲੱਗ ਜਾਂਦਾ ਜੀ ਕੁਝ 8-10 ਕਿਲੋ ਦੁੱਧ ਲੱਗ ਜਾਂਦਾ ਰੋਜ਼।
8-10 ਕਿਲੋ?
ਹਾਂਜੀ।
ਤੇ ਕਿਹੜਾ ਦੁੱਧ ਕਿਹੜਾ ਹੁੰਦਾ?
ਇਹ ਮੱਝ ਦਾ ਦੁੱਧ ਹੁੰਦਾ ਜੀ, ਵਧੀਆ।
ਮੱਝ ਦਾ ਦੁੱਧ ਹੁੰਦਾ?
ਹਾਂਜੀ, ਵਧੀਆ ਦੁੱਧ ਹੁੰਦਾ ਜੀ।
ਵਿਦ ਫੈਟ ਵਾਲਾ ਹੁੰਦਾ?
ਬਿਲਕੁਲ ਪਿਓਰ ਫੈਟ ਵਾਲਾ ਹੁੰਦਾ ਜੀ।
ਪਿਓਰ ਫੈਟ ਵਾਲਾ ਹੁੰਦਾ।
ਹਾਂਜੀ।
ਤੇ ਇਹਦੇ ਵਿੱਚ ਤੁਸੀਂ ਪ੍ਰੋਸੈਸਿੰਗ ਜਿਹੜੀ ਆ, ਕਿੰਨਾ ਟਾਈਮ ਲੱਗਦਾ ਉਹਨੂੰ ਦੁੱਧ ਨੂੰ ਉਹਦੇ ਕਰਨ ਦੇ ਵਿੱਚ?
ਇਹ ਜੀ ਸਾਨੂੰ ਘੱਟੋ ਘੱਟ ਵੀ ਜੀ ਇੱਥੇ ਮੈਨੂੰ ਲੱਗਦਾ ਜੀ 4-5 ਘੰਟੇ ਆਰਾਮ ਨਾਲ ਜੀ ਲੱਗ ਜਾਂਦੇ ਆ। ਜ਼ਿਆਦਾ ਮਤਲਬ 3, 3:30 ਵਜੇ ਤੋਂ ਦੁੱਧ ਰੱਖ ਲਈਦਾ ਜੀ ਕੱਢਣਾ, ਉਸ ਤੋਂ ਬਾਅਦ ਰਾਤ 10 ਵਜੇ ਤੱਕ ਜੀ ਇਹ ਕੱਢਦਾ ਰਹਿੰਦਾ ਜੀ ਇਹ।
4-5 ਘੰਟੇ। ਲਓ ਜੀ, ਦੇਖੋ, ਬੜਾ ਖਾਸ ਹੈ। ਇਹਦੇ ਚ ਕੀ ਕੀ ਆ? ਮੈਂ ਦੇਖ ਪਾ ਰਿਹਾ ਇੱਕ ਕੇਸਰ ਮੈਂ ਦੇਖ ਪਾ ਰਿਹਾ, ਹੋਰ ਕੀ ਕੀ ਆ ਇਹਦੇ ਵਿੱਚ?
ਇਹਦੇ ਵਿੱਚ ਜੀ ਖਜੂਰਾਂ ਹੁੰਦੀਆਂ ਜੀ ਪਾਈਆਂ।
ਖਜੂਰਾਂ?
ਹਾਂਜੀ, ਇਲਾਇਚੀ ਪਾਊਡਰ ਹੁੰਦਾ ਹੈ ਜੀ, ਫਿਰ ਬਦਾਮ ਹੁੰਦੇ ਆ ਜੀ, ਕਾਜੂ ਹੁੰਦੇ ਆ ਜੀ।
ਹਾਂ। ਹਾਂ।
ਫਿਰ ਕੇਸਰ ਦੋ ਤਰ੍ਹਾਂ ਦਾ ਪਾਇਆ ਜਾਂਦਾ ਜੀ, ਇੱਕ ਤਾਂ ਪੀਸ ਕੇ ਪਾਇਆ ਜਾਂਦਾ ਜੀ, ਇੱਕ ਦੂਜਾ ਸਾਬਤਾ ਪਾਇਆ ਜਾਂਦਾ ਜੀ। ਫਿਰ ਉੱਤੇ ਜਦੋਂ ਮਲਾਈ ਆ ਜਾਂਦੀ ਆ, ਫਿਰ ਉੱਤੇ ਵੀ ਬਦਾਮ ਵਗੈਰਾ ਛਿੜਕੇ ਜਾਂਦੇ ਆ ਜੀ, ਤੇ ਫਿਰ ਕੇਸਰ ਵੀ ਪਾਇਆ ਜਾਂਦਾ, ਫਿਰ ਗੁਲਾਬ ਦੇ ਪੱਤੇ ਵੀ ਪਾਏ ਜਾਂਦੇ ਆ ਜੀ।
ਤੇ ਨਾਲ ਨਾਲ ਮੈਨੂੰ ਲੱਗਦਾ ਕਸਟਮਰ ਵੀ ਆਏ ਆ, ਤੁਸੀਂ ਲੈ ਲਓ ਜੋ ਲੈਣਾ। ਅਸੀਂ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇੱਧਰ gulabjaman ਨੇ, ਇੱਧਰ ਕੇਸਰ ਵਾਲਾ ਦੁੱਧ ਹੈ, ਇੱਧਰ ਪਿੰਨੀਆਂ ਆ। ਕੇਸਰ ਵਾਲੇ ਦੁੱਧ ਨੂੰ ਵੀ ਹੋਰ ਅਸੀਂ ਇਲੈਬੋਰੇਟ ਕਰਾਂਗੇ। ਔਰ ਇੱਧਰਲੇ ਪਾਸੇ ਪਿੰਨੀਆਂ ਸਰਦੀਆਂ ਦੀਆਂ, ਬਹੁਤ ਵਧੀਆ ਘਰ ਦੀਆਂ।
ਔਰ ਇਹ ਦੇਖੋ ਨਾਲ ਨਾਲ ਕਿੱਦਾਂ ਹੁੰਦਾ, ਇਹ ਵੀ ਤੁਹਾਨੂੰ ਦੱਸ ਦਿੰਦੇ ਹੁਣ ਇਹ ਕਿੱਦਾਂ ਬਣਾਉਂਦੇ ਆ। ਉੱਪਰ ਰੜਿਆ ਹੋਇਆ, ਰਿੜ ਰਿਹਾ ਆ, ਰਿੜ ਰਿਹਾ ਆ ਔਰ ਰੜ ਰਿਹਾ ਚੰਗੀ ਤਰ੍ਹਾਂ ਹੌਲੀ ਹੌਲੀ ਧੀਮੀ ਆਂਚ ਤੇ। ਔਰ ਇੱਧਰਲੇ ਪਾਸੇ ਹੁਣ ਇਹਦੀ ਪ੍ਰੋਸੈਸਿੰਗ ਸ਼ੁਰੂ ਹੋ ਗਈ। ਇਹਨੂੰ ਦੁਬਾਰਾ ਫਿਰ ਗਰਮ ਕਰਦੇ ਨੇ, ਜਿੰਨੀ ਵੀ ਇਹਦੀ ਕੁਆਂਟੀਟੀ ਹੁੰਦੀ ਆ। ਇਹ ਦੇਖੋ ਉੱਪਰੋਂ ਇਹ ਦੇਖੋ ਤੁਸੀਂ, ਹੁਣ ਦੁਬਾਰਾ ਇਹ ਕੱਢ ਰਿਹਾ ਦੁੱਧ। ਇਹ ਫਗਵਾੜੇ ਦੇ ਵਿੱਚ ਘੱਟ ਫੈਸਿਲਿਟੀ ਆ, ਸ਼ਾਮ ਵੇਲੇ ਇਦਾਂ ਦਾ ਮੌਸਮ ਵਧੀਆ ਜਿਹਾ ਹੋਵੇ ਤੇ ਕੜਿਆ ਦੁੱਧ ਹੋਵੇ, ਕਿਆ ਬਾਤਾਂ ਆ। ਔਰ ਤੁਸੀਂ ਵੀ ਇਹਦਾ ਨਜ਼ਾਰਾ। ਆਹ ਕੀ ਪਾ ਰਹੇ ਹੋ ਤੁਸੀਂ?
ਇਹ ਸ਼ੱਕਰ ਪਾ ਰਹੇ ਆ ਜੀ ਇਹਦੇ 'ਚ।
ਸ਼ੱਕਰ ਪਾ ਰਹੇ ਹੋ?
ਹਾਂਜੀ, ਲੋਕਾਂ ਦੀ ਸਿਹਤ ਦਾ ਧਿਆਨ ਰੱਖੀਦਾ ਜੀ ਬਿਲਕੁਲ।
ਓਕੇ।
ਹਾਂਜੀ, ਕਿਉਂਕਿ
ਅੱਛਾ, ਜਿਹੜੇ ਸ਼ੂਗਰ ਜ਼ਿਆਦਾ ਜਿਹਨਾਂ ਉਹਨਾਂ ਨੂੰ ਸ਼ੱਕਰ ਵੀ ਥੋੜੀ
ਬਿਲਕੁਲ ਜੀ, ਜਿਹੜਾ ਇਹ ਹੁੰਦਾ ਜੀ, ਇਹ ਬਿਲਕੁਲ ਸ਼ੂਗਰ ਫ੍ਰੀ ਹੁੰਦਾ ਜੀ।
ਅੱਛਾ, ਇਹਦੇ ਵਿੱਚ ਕੋਈ ਸ਼ੂਗਰ ਨਹੀਂ ਹੈ?
ਨਹੀਂ ਜੀ, ਨੈਚੁਰਲ ਜਿਹੜੀ ਮਿੱਠਾ ਹੋਊਗਾ ਜੀ ਉਹੀ ਹੋਊਗਾ।
ਅੱਛਾ।
ਲੈਦਾ ਜਿੰਨਾ ਲੋਕੀ ਮੰਗਦੇ ਆ ਜੀ, ਮੀਡੀਅਮ ਮੰਗਦੇ ਆ, ਕੋਈ ਲਾਈਟ ਮੰਗਦਾ, ਕੋਈ ਬਿਨਾਂ ਮਿੱਠੇ ਤੋਂ ਮੰਗਦਾ, ਅਸੀਂ ਉਹਨਾਂ ਨੂੰ ਪਾ ਕੇ ਦੇ ਦਈਦਾ ਜੀ।
ਇਹ ਲਓ, ਉੱਪਰ ਕੱਢ ਰਿਹਾ ਔਰ ਦੁਬਾਰਾ ਫੇਰ ਇਹਨੂੰ ਗਰਮ ਕੀਤਾ ਜਾ ਰਿਹਾ ਦੁੱਧ ਨੂੰ। ਜਿੰਨੀ ਉਹਦੀ ਕੁਆਂਟੀਟੀ ਮੰਗ ਰਿਹਾ ਕੋਈ ਵੀ ਕਸਟਮਰ, ਉਹਨੂੰ ਦੁਬਾਰਾ ਫੇਰ ਜਿਹੜਾ ਹੈ। ਇਹ ਮੈਨੂੰ ਦੱਸੋ, ਇਹ ਕਿੰਨੇ ਦਾ ਗਲਾਸ ਹੈ ਤੁਹਾਡਾ?
ਇਹ 50 ਰੁਪਏ ਗਲਾਸ ਆ ਜੀ ਸਾਡਾ।
50 ਰੁਪਏ ਦਾ ਗਲਾਸ।
ਹਾਂਜੀ।
ਇਹਦੇ ਵਿੱਚ ਲਗਭਗ ਕਿੰਨਾ ਕੁ ਦੁੱਧ ਹੁੰਦਾ ਜੀ?
ਇਹ 'ਚ 200, 225 ml ਹੁੰਦਾ ਜੀ।
200, ਸਵਾ 200 ml।
ਹਾਂਜੀ। ਹਾਂਜੀ।
ਸੋ ਇਹ ਦੇਖੋ ਤੁਸੀਂ, ਇਹ ਗਰਮ ਹੋ ਰਿਹਾ ਦੁੱਧ, ਨਾਲ gulabjaman, ਰਬੜੀ ਵੀ ਆ, ਇਹ ਵੀ ਤੁਹਾਨੂੰ ਦੱਸਾਂਗੇ ਅਸੀਂ, ਰਬੜੀ ਵੀ ਆ। ਔਰ ਫਗਵਾੜੇ ਵਾਲੇ ਜਿਹੜੇ ਖਾਸ ਤੌਰ ਤੇ ਜ਼ਾਇਕਿਆਂ ਨੂੰ ਪਸੰਦ ਕਰਦੇ ਆ, ਫਗਵਾੜੇ ਵਾਲੇ ਜਿਹੜੇ ਚਾਹੁੰਦੇ ਆ ਵੀ ਸਾਨੂੰ ਸ਼ੁੱਧ ਮਾਲ ਮਿਲੇ, ਵਧੀਆ ਮਿਲੇ, ਅੱਖਾਂ ਦੇ ਸਾਹਮਣੇ ਮਿਲੇ। ਤੁਸੀਂ ਦੇਖੋ, ਸਫਾਈ ਦਾ ਵੀ ਬਹੁਤ ਵਧੀਆ ਪ੍ਰਬੰਧ ਇੱਥੇ ਕੀਤਾ ਗਿਆ, ਜਗਤਾਰ ਸਿੰਘ ਹੁਣਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ। ਔਰ ਇੱਥੇ ਖਾਸ ਗੱਲ ਇਹ ਆ, ਦੇਖੋ ਹੁਣ ਇਹ ਦੁੱਧ ਜਿਹੜਾ ਆ ਬਿਲਕੁਲ ਹੁਣ ਇਹ ਫਾਈਨਲ ਪ੍ਰੋਸੈਸਿੰਗ ਜਿਹੜੀ ਆ ਇਹਦੀ ਹੋ ਰਹੀ ਆ। ਕਲਰ ਵੀ ਤੁਸੀਂ ਦੇਖ ਸਕਦੇ ਹੋ, ਇਲਾਇਚੀ ਵਾਲਾ ਵੀ ਇਹਦੇ ਵਿੱਚ ਆ ਰਿਹਾ। ਔਰ ਇਹ ਦੇਖੋ, ਅੱਛਾ, ਇਹਦੇ ਉੱਪਰੋਂ ਫਿਰ ਇਹ ਤੁਸੀਂ ਮਲਾਈ ਵੀ ਪਾ ਰਹੇ ਹੋ ਨਾ? ਇਹ ਲਓ ਜੀ, ਮਲਾਈ ਵੀ ਉੱਪਰ ਪੈ ਰਹੀ ਆ। ਦੇਖੋ ਇਹ ਲਓ ਜੀ, ਇਹ ਚੈੱਕ ਕਰੋ।
ਬਿਲਕੁਲ ਜੀ।
ਮਲਾਈ ਵੀ ਉੱਪਰ ਪੈ ਰਹੀ ਹੈ।
ਮਲਾਈ ਪੂਰੀ ਪਾ ਕੇ ਦੇਈ ਦੀ ਆ ਜੀ, ਦੇਖੋ।
ਇਹ ਕੀ ਪਾ ਰਹੇ ਹੋ?
ਇਹ ਜੀ ਬਦਾਮ ਹੁੰਦੇ ਆ ਜੀ, ਕਾਜੂ ਹੁੰਦਾ ਜੀ, ਗਿਰੀ ਬਰਾਦਾ ਹੁੰਦਾ ਜੀ।
ਅੱਛਾ, ਇਹਦਾ ਅੱਗੇ ਉਹ ਤੁਸੀਂ ਮਿਕਸਚਰ ਬਣਾਇਆ ਹੋਇਆ, ਉਹਨੂੰ ਪਾ ਰਹੇ ਹੋ ਤੁਸੀਂ।
ਹਾਂਜੀ। ਹਾਂਜੀ, ਇਹ ਵੀ ਪਾ ਕੇ ਦੇਈਦਾ ਜੀ ਵੱਖਰੇ ਤੋਂ।
ਔਰ ਇਹ ਦੇਖੋ ਤੁਸੀਂ, ਇਹ ਪੈਕ ਵੀ ਹੋ ਜਾਂਦਾ?
ਬਿਲਕੁਲ ਜੀ, ਪੈਕ ਵੀ ਹੋ ਜਾਂਦਾ ਜੀ।
ਪੈਕ ਕਰਵਾਉਣਾ ਹੋਵੇ ਕਿਸੇ ਨੇ?
ਬਿਲਕੁਲ ਹੋ ਜਾਂਦਾ ਜੀ, ਬਿਲਕੁਲ।
ਤੇ ਤੁਸੀਂ ਹਲੇ ਜ਼ੋਮੈਟੋ, ਸਵੀਗੀ ਤੇ ਤਾਂ ਨਹੀਂ ਹਲੇ?
ਨਹੀਂ ਜੀ, ਹਲੇ ਉੱਤੇ ਨਹੀਂ ਹੈਗੇ ਜੀ।
ਉਹਦੇ ਤੇ ਨਹੀਂ ਆ, ਐਦਾਂ ਹੀ ਦੇ ਰਹੇ ਹੋ। ਦੂਸਰੀ ਆਈਟਮ ਫਟਾਫਟ ਆਪਾਂ ਦੇਖਦੇ ਆ, ਇਹ ਵਾਲੀਆਂ ਪਿੰਨੀਆਂ, ਕਿਉਂਕਿ ਅੱਜ ਕੱਲ ਕਈ ਵਾਰ ਸਮਾਂ ਨਹੀਂ ਹੁੰਦਾ, ਪਿੰਨੀ ਖਾਣ ਨੂੰ ਬੜਾ ਦਿਲ ਕਰਦਾ। ਇਹਦੇ ਵਿੱਚ ਜਗਤਾਰ ਜੀ ਕੀ ਕੀ ਪਾਇਆ ਤੁਸੀਂ ਇਹਦੇ ਵਿੱਚ?
ਪਹਿਲਾਂ ਦਿਖਾਓ ਜੀ ਪਿੰਨੀਆਂ।
ਇਹ ਲਓ ਜੀ, ਅਲਸੀ ਦੀਆਂ ਪਿੰਨੀਆਂ ਤੁਸੀਂ ਦੇਖ ਸਕਦੇ ਹੋ। ਇਹ ਲਓ, ਇਹਦੇ ਵਿੱਚ ਆਹ ਦੇਖੋ, ਇਹਦੇ ਵਿੱਚ ਡਰਾਈ ਫਰੂਟ ਜਿਹੜੇ ਆ ਨਾ, ਉਹ ਵੀ ਨਜ਼ਰ ਆ ਰਿਹਾ। ਦੇਖੋ ਤੁਸੀਂ, ਇਹ ਪੰਪਕਿਨ ਵੀ ਲੱਗ ਰਿਹਾ।
ਜੀ, ਇਹ 'ਚ ਦੋ ਤਰ੍ਹਾਂ ਦੇ ਮਗਜ਼ ਪਾਏ ਜਾਂਦੇ ਆ ਜੀ।
ਅੱਛਾ ਜੀ।
ਸਨਫਲਾਵਰ ਹੁੰਦੇ ਆ ਜੀ, ਪੰਪਕਿਨ ਹੁੰਦੇ ਆ ਜੀ।
ਅੱਛਾ, ਤੇ ਇਹ ਕਾਜੂ ਲੱਗ ਰਿਹਾ ਮੈਨੂੰ।
ਇਹ ਜੀ ਹੈਗੇ ਫੂਲ ਮਖਾਣੇ ਜੀ।
ਅੱਛਾ, ਫੂਲ ਮਖਾਣੇ ਆ ਇਹਦੇ ਤੇ ਤਿਲ ਵੀ ਨਜ਼ਰ ਆ ਰਿਹਾ ਮੈਨੂੰ ਕਿਤੇ।
ਹਾਂਜੀ, ਬਦਾਮ ਹੁੰਦੇ ਆ ਜੀ ਇਹ 'ਚ। ਹੁੰਦੇ ਆ ਜੀ।
ਤਿਲ ਵੀ ਨਜ਼ਰ ਆ।
ਕਿੰਨੀ ਤਰ੍ਹਾਂ ਦੀ ਪ੍ਰਕਾਰ ਦੀ ਆਈਟਮ ਪੈਂਦੀ ਹੈ ਜੀ ਇਹਦੇ।
ਇਹ ਦੇਖੋ ਜੀ, ਪਿੰਨੀਆਂ ਤੁਸੀਂ ਇੱਥੋਂ ਆਰਾਮ ਦੇ ਨਾਲ ਲੈ ਸਕਦੇ ਹੋ। ਦੁੱਧ ਦੇ ਨਾਲ ਇੱਕ ਪਿੰਨੀ ਖਾ ਕੇ ਰੋਜ਼ ਜਾਓ ਤੇ ਆਪਣੀ ਸਿਹਤ ਬਣਾਓ। ਇਹਦੇ ਵਿੱਚ
ਨਾਲੇ ਪਿਓਰ ਦੇਸੀ ਘਿਓ ਦੀਆਂ ਹੋਊਗੀਆਂ ਜੀ।
ਪਿਓਰ ਦੇਸੀ?
ਹਾਂਜੀ, ਇਹ ਮਿਲਾਵਟ ਨਹੀਂ ਹੋਊਗੀ ਜੀ। ਇਦਾਂ ਕਹਿ ਦਈਏ ਆਪਾਂ ਜੀ, ਕਈ ਹਲਕਾ ਘੇ ਯੂਜ਼ ਕਰਕੇ ਦੇ ਦਿੰਦੇ ਆ। ਰੇਟ ਵੀ ਸਾਡਾ ਥੋੜ੍ਹਾ ਵੱਧ ਹੋਊਗਾ, ਪਰ ਪਿਓਰਟੀ ਵੀ ਮਿਲੂਗੀ ਜੀ।
ਇਹ ਕਿੰਨੇ ਦਾ ਤੁਹਾਡੀ ਕੁਆਂਟੀਟੀ ਕਿਹੜੇ ਹਿਸਾਬ ਨਾਲ ਦਿੰਦੇ ਹੋ?
ਇਹ ਜੀ ਜੇ ਕੋਈ ਗਾਹਕ ਉੱਦਾਂ ਖਾਣਾ ਚਾਹਵੇ ਜੀ, 50 ਰੁਪਏ ਦੇ ਦੋ ਪੀਸ ਦੇ ਦਿੰਦੇ ਆ ਜੀ।
50 ਦੇ ਦੋ ਪੀਸ।
ਹਾਂਜੀ, ਜੇ ਕੋਈ ਜੀ ਕਿਲੋ ਦੇ ਹਿਸਾਬ ਨਾਲ ਲੈਣਾ ਚਾਹੁੰਦਾ, 600 ਰੁਪਏ ਕਿਲੋ ਦੀ ਆ ਜੀ।
ਤੇ 1 ਕਿਲੋ ਵਿੱਚ ਕਿੰਨੀਆਂ ਕੁ ਪਿੰਨੀਆਂ ਚੜ ਜਾਂਦੀਆਂ?
25 ਤੋਂ 30 ਪੀਸ ਚੜ੍ਹ ਜਾਂਦੇ ਜੀ ਆਰਾਮ ਨਾਲ।
25 ਤੋਂ 30 ਪੀਸ 1 ਕਿਲੋ ਦੇ ਵਿੱਚ ਚੜ ਜਾਂਦੇ ਆ। ਅੱਛਾ, ਅਗਲੀ ਆਈਟਮ ਦਿਖਾਓ। ਤੁਸੀਂ ਜਾਮਣਾ ਰੱਖੀਆਂ ਹੋਈਆਂ ਨਾ, ਇਹ ਆਮ ਆਈਟਮ ਆ, ਸਾਰੇ ਇਹ ਵਰਤਦੇ ਆ, ਪਰ ਤੁਸੀਂ ਨਾਲ ਰਬੜੀ ਦਾ ਕਨਸੈਪਟ ਦਿੱਤਾ ਜਿਹੜਾ ਆਮ ਸਾਰਿਆਂ ਕੋਲ ਨਹੀਂ ਆ। ਇਹ ਸਾਨੂੰ ਦੱਸੋ ਇਹਦਾ ਕੀ ਸਿਸਟਮ ਆ?
ਇਹ ਜੀ ਤੁਸੀਂ ਸਿੰਪਲ ਪੀਸ ਦੀ 20 ਰੁਪਏ ਆ ਜੀ।
20 ਰੁਪਏ।
ਹਾਂਜੀ, ਰਬੜੀ ਦੇ 30 ਰੁਪਏ ਦੀ, 50 ਰੁਪਏ ਦੇ ਦੋ ਪੀਸ ਆ ਜੀ।
ਅੱਛਾ, ਇੱਕ ਪਹਿਲਾਂ ਰਬੜੀ ਵਾਲਾ ਸਾਨੂੰ ਪੀਸ ਬਣਾ ਕੇ ਦਿਖਾਓ। ਜਿਹੜੀ ਰਬੜੀ ਹੈ, ਇਹਦੀ ਪ੍ਰੋਸੈਸਿੰਗ ਕਿੰਨੀ ਕੁ ਹੁੰਦੀ ਆ, ਕਿੰਨੀ ਦੇਰ ਲੱਗਦੀ ਆ?
ਇਹਨੂੰ ਜੀ ਘੱਟੋ ਘੱਟ ਘੰਟਾ ਲੱਗ ਜਾਂਦਾ ਜੀ ਇਹਨੂੰ।
1 ਘੰਟਾ ਲੱਗ ਜਾਂਦਾ?
ਹਾਂਜੀ, ਪੌਣਾ ਘੰਟਾ, ਘੰਟਾ ਆਰਾਮ ਨਾਲ ਲੱਗ ਜਾਂਦਾ ਜੀ।
ਓਕੇ।
ਹਾਂਜੀ।
ਹੁਣ ਦੇਖੋ ਥੱਲੇ ਅੱਗ ਬਲ ਰਹੀ ਆ ਔਰ ਹੌਲੀ ਹੌਲੀ ਜਿਹੜੀ ਇਹ ਇੱਕ ਧੀਮੀ ਆਂਚ ਦੇ ਵਿੱਚ ਨਾ ਜਿੱਦਾਂ ਜਿੱਦਾਂ ਇਹ ਆਈ ਜਾਂਦੀ ਆ, ਔਰ ਇਸ ਤੋਂ ਬਾਅਦ ਦੇਖੋ ਰਬੜੀ। ਇਹ ਠੰਡੀ ਰਬੜੀ ਆ।
ਇਹ ਰਬੜੀ ਵਿੱਚ ਵੀ ਜੀ ਕੇਸਰ ਪਾਇਆ ਹੁੰਦਾ ਜੀ।
ਅੱਛਾ ਜੀ।
ਇਲਾਇਚੀ ਪਾਊਡਰ ਪਾਇਆ ਹੁੰਦਾ ਜੀ।
ਓਕੇ।
ਹਾਂਜੀ, ਇਹ ਇਦਾਂ ਨਹੀਂ ਕਿ ਨੋਰਮਲ ਰਬੜੀ ਬਣਾ ਕੇ ਦੇ ਦਿੱਤੀ ਜੀ।
ਇਹ ਦੇਖੋ ਜੀ, ਚੈੱਕ ਕਰੋ ਰਬੜੀ ਜਿਹੜੀ ਆ, ਇਹਨੂੰ ਚੈੱਕ ਕਰੋ।
ਰਬੜੀ ਥਿਕਨੈਸ ਦੇਖੋ ਜੀ ਨਾਲੇ।
ਔਰ ਇਹ ਲਓ ਜੀ,
ਇਹ ਸੰਘਣੀ ਦੇਖੋ ਜੀ ਰਬੜੀ ਕਿੰਨੀ ਹੈ ਨਾਲੇ। ਕਈ ਲੋਕੀ ਪਤਲੀ ਬਣਾ ਕੇ ਦੇ ਦਿੰਦੇ ਆ ਜੀ।
ਜੀ।
ਤੇ ਆਪਾਂ
ਅੱਛਾ, ਮੈਨੂੰ ਇੱਕ ਦੱਸਿਓ ਵੀ ਇਹ ਪਿੰਨੀਆਂ ਕੌਣ ਬਣਾਉਂਦਾ ਤੁਹਾਡੇ?
ਇਹ ਪਿੰਨੀਆਂ ਮਾਤਾ ਜੀ ਬਣਾਉਂਦੇ ਆ ਜੀ।
ਅੱਛਾ, ਮਾਤਾ ਜੀ। ਆਹ ਦੇਖੋ ਜੀ, gulabjaman ਗਰਮ ਗਰਮ ਤੇ ਇਹਦੇ ਉੱਪਰ ਬਹੁਤ ਹੀ ਗਾੜੀ ਗਾੜੀ ਰਬੜੀ, ਔਰ ਵਿੰਟਰ ਦਾ ਟਾਈਮ ਹੋਵੇ, ਸਰਦੀਆਂ ਦਾ ਟਾਈਮ ਹੋਵੇ। ਔਰ ਸਾਡੇ ਨਾਲ ਗਾਹਕਾਂ ਨਾਲ ਵੀ ਗੱਲ ਕਰਾਂਗੇ, ਇਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਕਿੱਦਾਂ ਦਾ ਲੱਗਾ? ਤੁਸੀਂ ਅੱਗੇ ਵੀ ਪੀਂਦੇ ਹੋ ਦੁੱਧ ਇੱਥੋਂ?
ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਮੈਂ ਅੱਗੇ ਬਹੁਤ ਵਾਰੀ ਦੇਖਿਆ, ਮੈਂ ਟਰਾਈ ਕਰਨਾ ਸੀਗਾ, ਮੈਂ ਕਿਹਾ ਅੱਜ ਕਰ ਹੀ ਲਈਏ ਭਾਈ।
ਹਾਂ, ਅੱਜ ਟਰਾਈ ਕਰ ਰਹੇ ਹੋ?
ਹਾਂਜੀ, ਬਹੁਤ ਵਧੀਆ ਦੁੱਧ ਆ ਭਾਈ, ਕੇਸਰ ਦਾ ਪੂਰਾ ਫਲੇਵਰ ਆ ਰਿਹਾ, ਸ਼ੱਕਰ ਦਾ ਫਲੇਵਰ ਆ ਰਿਹਾ, ਬਾਕੀ ਡਰਾਈ ਫਰੂਟ ਜਿਹੜਾ ਉੱਪਰੋਂ ਪਾਇਆ, ਬਹੁਤ ਜ਼ਿਆਦਾ ਸਵਾਦ ਲੱਗ ਰਿਹਾ ਭਾਜੀ।
ਹਾਂ। ਅੱਛਾ, ਇੱਕ ਮੈਂ ਜ਼ਰੂਰ ਦੋਸਤੋ ਤੁਹਾਨੂੰ ਕਹਿਣਾ ਚਾਹਾਂਗਾ, ਕਿਉਂਕਿ ਜਦੋਂ ਨਵੀਂ ਨਵੀਂ ਚੀਜ਼ ਹੁੰਦੀ ਨਾ, ਰਿਸਪੌਂਸ ਮਿਲ ਜਵੇ, ਫਿਰ ਬੰਦੇ ਨੂੰ ਥੋੜ੍ਹੀ ਜਿਹੀ ਹਿੰਮਤ ਵੀ ਮਿਲਦੀ ਹੈ। ਮੈਂ ਇਸ ਜਿਹੜੀ ਕਾਰਟ ਹੈ ਇਹਦੇ ਬਾਰੇ ਜ਼ਰੂਰ ਕਹੂੰਗਾ ਵੀ ਤੁਸੀਂ ਜ਼ਰੂਰ ਹੌਸਲਾ ਦਿਓ ਜਗਤਾਰ ਸਿੰਘ ਜੀ ਨੂੰ, ਕਿਉਂਕਿ ਤੁਸੀਂ ਦੇਖੋ ਬੜਾ ਪਿਆਰ ਦੇ ਨਾਲ ਛਕਾਉਂਦੇ ਨੇ ਸਾਰਾ ਕੁਛ। ਤਿੰਨ ਚਾਰ ਚੀਜ਼ਾਂ ਇਹਨਾਂ ਕੋਲ ਹੈਗੀਆਂ ਆ, gulabjaman, ਰਬੜੀ ਆ, ਕੇਸਰ ਵਾਲਾ ਦੁੱਧ ਹੈਗਾ ਬਹੁਤ ਹੀ ਰੜਿਆ ਹੋਇਆ, ਤੇ ਇੱਧਰ ਪਿੰਨੀ ਹੈਗੀ ਆ, ਠੀਕ ਆ ਨਾ? ਤੇ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਆਮ ਬੰਦੇ ਲੋਕ ਜਿਹੜੇ ਆ ਬਾਹਰ ਚਲੇ ਜਾਂਦੇ ਆ, ਹਰ ਬੰਦਾ ਨੌਜਵਾਨ ਚਾਹੁੰਦਾ ਵੀ Canada, America, England, Australia, New Zealand ਚਲ ਜਾਵੇ, ਤੁਸੀਂ ਇੱਥੇ ਰਹਿ ਕੇ ਕੰਮ ਕਰ ਰਹੇ ਹੋ।
ਬਿਲਕੁਲ ਜੀ, ਇੱਥੇ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਜੀ ਕੰਮ ਕਰਨਾ ਸਾਰਿਆਂ ਨਾਲੋਂ ਵੱਡੀ ਗੱਲ ਹੈ ਜੀ, ਕਿਉਂਕਿ ਬਾਹਰ ਤਾਂ ਜਾਂਦੇ ਆ ਜੀ ਲੋਕੀ, ਚਲੋ ਹਰੇਕ ਦੀ ਮਜਬੂਰੀ ਹੁੰਦੀ ਹੈ ਜੀ।
ਹਾਂ ਹਾਂ
ਕਈ ਲੋਕੀ ਸਾਰਾ ਕੁਝ ਵੇਚ ਵੱਟ ਕੇ ਚੱਲ ਜਾਂਦੇ ਆ ਜੀ, ਪਰ ਉੱਥੇ ਜਾ ਕੇ ਫਿਰ ਗੁਲਾਮੀ ਕਰਦੇ ਆ ਜੀ।
ਹਾਂ।
ਇੱਥੇ ਬੇਸ਼ੱਕ ਆਪਣਾ ਕੰਮ ਕਰੋ ਜੀ, ਥੋੜ੍ਹਾ ਕਰੋ, ਲੇਕਿਨ ਆਪਣੇ ਸ਼ਹਿਰ 'ਚ ਰਹਿ ਕੇ ਕਰਨਾ ਚਾਹੀਦਾ ਜੀ ਬੰਦੇ ਨੂੰ, ਆਪਣੇ ਪੰਜਾਬ 'ਚ ਰਹਿ ਕੇ ਕਰਨਾ ਚਾਹੀਦਾ ਜੀ।
ਅੱਛਾ, ਤੁਸੀਂ ਬਿਲੋਂਗ ਵੈਸੇ ਫਗਵਾੜੇ ਤੋਂ ਕਰਦੇ ਹੋ?
ਹਾਂਜੀ, ਫਗਵਾੜੇ ਲੋਕਲ ਹੀ ਆ ਜੀ ਇੱਥੋਂ ਬਸ ਅਸੀਂ। ਹਾਂਜੀ ਹਾਂਜੀ,
ਜੀ, ਲੋਕਲੀ ਬਿਲੋਂਗ ਕਰਦੇ ਹੋ। ਤੇ ਮੈਨੂੰ ਇਹ ਦੱਸੋ, ਹੁਣ ਰਿਸਪੌਂਸ ਜਿੱਦਾਂ ਜਿੱਦਾਂ ਮਿਲ ਰਿਹਾ, ਹੌਸਲਾ ਹੋ ਰਿਹਾ, ਥੋੜਾ ਮਕਦਾਰ ਮਾਤਰਾ ਵਧਾ ਰਹੇ ਹੋ ਰੋਜ਼ ਇਹਦੀ?
ਬਿਲਕੁਲ ਜੀ। ਜਿੱਦਾਂ ਬਾਕੀ ਤਾਂ ਡੇ ਨੋਰਮਲ ਚੱਲਦਾ ਜੀ, ਬਾਕੀ ਜਿੱਦਾਂ ਸੈਚਰਡੇ ਸੰਡੇ ਥੋੜ੍ਹਾ ਕੰਮ ਜ਼ਿਆਦਾ ਹੁੰਦਾ ਜੀ, ਉਸ ਦਿਨ ਅਸੀਂ ਜ਼ਿਆਦਾ ਸਮਾਨ ਲੈ ਕੇ ਆਈਦਾ ਜੀ ਆਪਣੇ ਵੱਲੋਂ। ਹਾਂਜੀ, ਉਸ ਦਿਨ ਪਿਆਰ ਜ਼ਿਆਦਾ ਮਿਲਦਾ ਜੀ ਲੋਕਾਂ ਦਾ, ਬਟ ਜਿੰਨਾ ਕੁ ਮਿਲਦਾ ਵਧੀਆ ਮਿਲਦਾ ਜੀ, ਪਰ ਅਸੀਂ ਚਾਹੁੰਦੇ ਹਾਂ ਕਿ ਹੋਰ ਮਿਲੇ, ਪਿਓਰ ਚੀਜ਼ ਛਕੋ ਜੀ ਲੋਕੀ, ਕਿਉਂਕਿ ਬਰਗਰ ਫਾਸਟ ਫੂਡ ਵਗੈਰਾ ਬਹੁਤ ਖਾਂਦੇ ਆ ਜੀ। ਇਹ ਥੋੜ੍ਹਾ ਜਿਹਾ ਅਵੋਇਡ ਕਰਨਾ ਚਾਹੀਦਾ ਮੇਰੇ ਹਿਸਾਬ ਨਾਲ, ਸਿਹਤ ਸਾਡੀ ਖਰਾਬ ਹੁੰਦੀ ਹੈ ਜੀ। ਕੁਛ ਨੈਚੁਰਲ ਚੀਜ਼ਾਂ ਖਾਣੀ ਚਾਹੀਦੀਆਂ ਜੋ ਸਾਡੇ ਪੜਦਾਦੇ ਦਾਦੇ ਵਗੈਰਾ ਖਾਂਦੇ ਆ ਰਹੇ ਸੀ, ਪੀਂਦੇ ਆ ਰਹੇ ਸੀਗੇ। ਅਸੀਂ ਸ਼ਰਧਾਈ ਵੀ ਛਕਾਈ ਦੀ ਹੈ ਜੀ, ਉਹ ਵੀ ਅਸੀਂ ਇਹੀ ਚਾਹੁੰਦੇ ਹੁੰਦੇ ਹਾਂ ਜੀ ਲੋਕਾਂ ਨੂੰ ਵਧੀਆ ਚੀਜ਼ ਮਿਲੇ ਤੇ ਪਿਓਰ ਮਿਲੇ, ਤੇ ਤੁਸੀਂ ਵੀ ਪਿਆਰ ਦਿਓ ਸਾਨੂੰ ਜੀ, ਅਸੀਂ ਇਹੀ ਚਾਹੁੰਦੇ ਹਾਂ ਬਸ ਜੀ, ਹੋਰ ਕੁਛ ਨਹੀਂ ਚਾਹੁੰਦੇ ਬਸ ਜੀ।
ਜੀ, ਇਹਦਾ ਟਾਈਮਿੰਗ ਕੀ ਆ ਤੁਹਾਡਾ ਇੱਥੇ ਕਾਰਟ ਦਾ?
ਟਾਈਮਿੰਗ ਸਾਡੀ ਹੁੰਦੀ ਹੈ ਜੀ ਸ਼ਾਮ ਨੂੰ 4 ਵਜੇ ਤੋਂ ਲੈ ਕੇ 10 ਵਜੇ ਤੱਕ ਜੀ।
ਇਹ ਸੱਤੇ ਦਿਨ?
ਹਾਂਜੀ, ਸੱਤੇ ਦਿਨ ਹੁੰਦੇ।
ਸੰਡੇ ਵੀ ਹੋਣਗੇ ਤੁਸੀਂ?
ਸੰਡੇ ਵੀ ਹੋਵਾਂਗੇ ਜੀ।
4 ਵਜੇ ਤੋਂ ਲੈ ਕੇ ਸ਼ਾਮ ਨੂੰ 10 ਵਜੇ ਤੱਕ।
ਹਾਂਜੀ, ਸ਼ਾਮ 10 ਵਜੇ ਤੱਕ।
ਇਹ ਸੀ ਸਾਡਾ ਪਹਿਲਾ ਐਪੀਸੋਡ। ਚਾਰ ਨੌਜਵਾਨ ਫਗਵਾੜਾ ਵਿੱਚ ਹੋਰ ਸਿਲੈਕਟ ਕਰਾਂਗੇ, ਚਾਰ ਕੋਈ ਵੀ ਨੌਜਵਾਨ ਜਿਹੜੇ ਅੱਗੇ ਵਧਣਾ ਚਾਹੁੰਦੇ ਆ, ਜਿਹੜੇ ਚਾਹੁੰਦੇ ਆ ਕਿ ਸਾਨੂੰ ਥੋੜੀ ਜਿਹੀ ਹਿੰਮਤ ਹੋਵੇ, ਥੋੜਾ ਜਿਹਾ ਹੌਸਲਾ ਹੋਵੇ ਤੇ ਥੋੜਾ ਜਿਹਾ ਫਗਵਾੜਾ ਵਾਸੀਆਂ ਦਾ ਸਾਥ ਹੋਵੇ। ਉਮੀਦ ਕਰਦੇ ਆ ਤੁਸੀਂ ਜ਼ਰੂਰ ਸਾਥ ਦਿਓਗੇ। ਸਾਰੀਆਂ ਖਾਣ ਪੀਣ ਵਾਲੀਆਂ ਵਧੀਆ ਚੀਜ਼ਾਂ ਆ ਔਰ ਇੱਥੇ ਆ ਕੇ ਤੁਸੀਂ ਆਪ ਦੇਖੋ, ਬੜੀ ਵਧੀਆ ਕਲੀਨ ਜਗ੍ਹਾ ਤੇ ਔਰ ਅੱਛੀ ਜਗ੍ਹਾ ਤੇ ਇਹਨਾਂ ਨੇ ਕੀਤਾ ਆ। ਆਸ ਕੀਤੀ ਜਾਂਦੀ ਹੈ ਕਿ ਤੁਸੀਂ ਜਗਤਾਰ ਨੂੰ ਬਹੁਤ ਵੱਡਾ ਹੰਗਾਰਾ ਦਿਓਗੇ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੀਂ ਕਾਰਟ ਤੇ ਇੱਕ ਨਵੇਂ ਨੌਜਵਾਨ ਨੂੰ ਅੱਗੇ ਵਧਾਉਣ ਦੇ ਵਿੱਚ ਪਾਵਾਂਗੇ ਯੋਗਦਾਨ। ਜਲਦ ਹਾਜ਼ਰ ਹੋਵਾਂਗੇ ਇੱਕ ਨਵੇਂ ਅਪਲੋਡ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।